ਇਹ ਜੋ ਮੋਰਚੇ ਚੱਲ ਰਹੇ ਨੇ ਆਪਣੇ 11 ਮਹੀਨੇ ਤੋਂ, ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਰਤਨਪੁਰਾ ਬਾਰਡਰ ਤੇ, ਉੱਥੇ ਜਦੋਂ ਸਰਕਾਰ ਨੇ ਨਹੀਂ ਗੱਲ ਸੁਣੀ ਤਾਂ ਆਪਣੇ ਪ੍ਰਧਾਨ ਜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਣਾ ਪਿਆ ਤੇ ਉਹਨਾਂ ਦਾ ਮਰਨ ਵਰਤ ਅੱਜ 62ਵੇਂ ਦਿਨ 'ਚ ਦਾਖਲ ਹੋ ਗਿਆ। ਪਰ ਸਰਕਾਰ ਨੇ ਇੱਕ ਚਿੱਠੀ ਭੇਜੀ ਆ ਕਿ 14 ਫਰਵਰੀ ਨੂੰ ਅਸੀਂ ਮੀਟਿੰਗ ਕਰਾਂਗੇ। ਇਹ ਜਿਹੜਾ ਪ੍ਰੋਗਰਾਮ ਦਿੱਤਾ ਹੋਇਆ ਸੀ, ਇਹ ਉਸ ਚਿੱਠੀ ਤੋਂ ਪਹਿਲਾਂ ਦਾ ਦਿੱਤਾ ਹੋਇਆ ਸੀ। ਤੇ ਅੱਜ ਅਸੀਂ ਸਿਰਫ ਖਨੌਰੀ ਮੋਰਚੇ ਤੇ ਬੈਠੇ ਇੱਕ ਕਾਲ ਦਿੱਤੀ ਸੀ ਲੋਕਾਂ ਨੂੰ ਕਿ ਜਿਹੜੇ ਇਹ ਕਾਰਪੋਰੇਟ ਘਰਾਣੇ, ਇਹ ਵੱਡੇ ਮੌਲਾਂ ਵਾਲੇ ਲੋਕ ਆਪਣੀਆਂ ਜ਼ਮੀਨਾਂ 'ਚ ਵੜਨਾ ਚਾਹੁੰਦੇ ਨੇ, ਆਪਣੀਆਂ ਜ਼ਮੀਨਾਂ 'ਚ ਪੈਰ ਧਰਨਾ ਚਾਹੁੰਦੇ ਨੇ, ਅੱਜ ਸਿਰਫ ਉਹਨਾਂ ਨੂੰ ਦੱਸਣ ਆਏ ਆ ਕਿ ਕਿਤੇ ਗਲਤੀ ਨਾ ਕਰ ਲਿਓ, ਮਨ 'ਚ ਭੁਲੇਖਾ ਨਾ ਪਾਲ ਲਿਓ ਕਿ ਅਸੀਂ ਇਹਨਾਂ ਦੀਆਂ ਜ਼ਮੀਨਾਂ 'ਚ ਸੌਖੇ ਵੜ ਜਾਂਗੇ ਜਾ ਕੇ। ਅੱਜ ਸਿਰਫ ਟਰੈਕਟਰਾਂ ਦੇ ਮੂੰਹ ਇਹਨਾਂ ਮੌਲਾਂ ਵੱਲ ਕੀਤੇ ਨੇ। ਇਹਨਾਂ ਨੂੰ ਦੱਸਣ ਆਏ ਆ ਕਿ ਕਿਤੇ ਕੋਈ ਗਲਤੀ ਨਾ ਕਰ ਲਿਓ, ਕੱਲ੍ਹ ਨੂੰ ਇਹ ਨਾ ਹੋਵੇ ਕਿ ਜਿਹੜੇ ਟਰੈਕਟਰ ਅਜੇ ਸ਼ਾਂਤਮਈ ਇਹਨਾਂ ਦੇ ਮੌਲਾਂ ਦੇ ਬਾਹਰ ਖੜੇ ਨੇ ਤਾਂ ਕੱਲ੍ਹ ਨੂੰ ਉਹ ਮੌਲਾਂ ਦੇ ਅੰਦਰ ਨਾ ਬਾੜਨੇ ਪੈ ਜਾਣ। ਸਿਰਫ ਇਹਨਾਂ ਨੂੰ ਇਹ ਦੱਸਣ ਆਏ ਆ ਤੇ ਉੱਥੇ ਖਨੌਰੀ ਮੋਰਚੇ ਤੇ ਬੈਠੇ ਲੋਕਾਂ ਨੂੰ ਸੁਨੇਹਾ ਲਾਇਆ ਸੀ ਕਿ ਆਪਾਂ ਨੇ ਟਰੈਕਟਰ ਲੈ ਕੇ ਹਰੇਕ ਬਲਾਕ 'ਚ ਇਹ ਮੌਲਾਂ ਦੇ ਮੂਹਰੇ ਜਾਂ ਟੋਲ ਪਲਾਜ਼ਿਆਂ ਦੇ ਮੂਹਰੇ ਜਾਂ ਫਿਰ ਵੱਡੇ ਨੈਸ਼ਨਲ ਹਾਈਵੇਆਂ ਤੇ ਜਾਂ ਫਿਰ ਜਿਹੜੇ ਅੰਬਾਨੀ ਅਡਾਨੀਆਂ ਨੇ ਆ ਕੇ ਉਰੇ ਸੈਲੋ ਖੋਲ੍ਹੇ ਨੇ, ਉਹਨਾਂ ਦੇ ਅੱਗੇ ਟਰੈਕਟਰ ਖੜਾਉਣੇ ਨੇ ਲਿਜਾ ਕੇ ਸ਼ਾਂਤਮਈ। ਅੱਜ ਕੋਈ ਮਾਰਚ ਨਹੀਂ ਕਰਨਾ। ਤਾਂ ਭਰਾਵੋ, ਇੱਕ ਸੁਨੇਹੇ ਤੇ, ਸਾਡੇ ਸੁਨੇਹੇ ਤੇ, ਸਿਰਫ ਪ੍ਰਧਾਨ ਜੀ ਦੇ ਸੁਨੇਹੇ ਤੇ ਅੱਜ ਲੱਖਾਂ ਦਾ ਇਕੱਠ ਹੋ ਗਿਆ ਇੱਥੇ।
ਤੇ ਜਿਹੜੇ ਸਮਾਰਟ ਮਾਲ ਵਾਲੇ ਨੇ ਉਹ ਸਾਰਾ ਕੁਝ ਬੰਦ ਕਰਕੇ ਭੱਜ ਗਏ।
ਨਹੀਂ ਚਲੋ, ਉਹ ਤਾਂ ਆਪਾਂ ਉਹਨਾਂ ਦੀ ਆਪਣੀ ਸੋਚ ਆ ਕਿ ਉਹਨਾਂ ਨੂੰ ਪਤਾ ਸੀ ਕਿ ਕਾਲ ਦਿੱਤੀ ਹੋਈ ਆ।
ਜੇ ਉਹਨਾਂ ਨੂੰ ਪਾਲਾ ਹੈ ਤਾਂ ਹੀ ਭੱਜ ਗਏ ਨਾ।
ਹਾਂਜੀ ਹਾਂ, ਉਹਨਾਂ ਨੂੰ ਇਹ ਪਤਾ ਸੀ ਕਿ ਅਸੀਂ ਉਰੇ ਜਿਹੜੀਆਂ ਉਰੇ ਅੱਜ ਸਪੀਚ ਹੋਣੀ ਆ, ਜਿਹੜੀਆਂ ਉਰੇ ਆਗੂਆਂ ਨੇ ਅੱਜ ਸਪੀਚਾਂ ਕਰਨੀਆਂ ਨੇ, ਉਹ ਉਹਨਾਂ ਤੋਂ ਸੁਣੀਆਂ ਨਹੀਂ ਸੀ ਜਾਣੀਆਂ। ਉਹਨਾਂ ਨੂੰ ਦੱਸਣ ਆਏ ਸੀ ਅੱਜ ਕਿ ਤੁਸੀਂ ਸਾਡੀਆਂ ਜ਼ਮੀਨਾਂ ਦੱਬਣ ਆਉਂਦੇ ਹੋ, ਤੁਸੀਂ ਸਾਡੀ ਛੋਟੀ ਦੁਕਾਨਦਾਰੀ ਖਤਮ ਕਰਨ ਆਉਂਦੇ ਹੋ, ਪਰ ਅਸੀਂ ਛੋਟੇ ਦੁਕਾਨਦਾਰਾਂ ਨਾਲ ਵੀ, ਆਪਣੇ ਕਿਸਾਨਾਂ ਨਾਲ ਵੀ, ਆਪਣੇ ਮਜ਼ਦੂਰਾਂ ਨਾਲ ਵੀ ਹਿੱਕ ਠੋਕ ਕੇ ਖੜੇ ਆ। ਅੱਜ ਲੋਕਾਂ ਨੇ ਹੜ੍ਹ ਲਿਆ ਤਾਂ ਦੱਸਤਾ ਕਿ ਜਿਹੜਾ ਮੋਰਚਾ ਚੱਲ ਰਿਹਾ, ਜਿਹੜੀਆਂ ਉੱਥੇ ਮੰਗਾਂ ਤੇ ਮੋਰਚਾ ਲੜਿਆ ਜਾ ਰਿਹਾ, ਉਸ ਮੰਗਾਂ ਨਾਲ ਪੂਰਾ ਪੰਜਾਬ ਅੱਜ ਖੜਾ ਏ, ਪੂਰਾ ਪੰਜਾਬ ਨਾਲ ਆ ਉਸ ਮੋਰਚੇ ਦੇ। ਜੇ ਉੱਥੇ ਪ੍ਰਸ਼ਾਸਨ ਕੋਈ ਹਲਚਲ ਕਰਦਾ, ਜੇ ਕੋਈ ਪ੍ਰਧਾਨ ਜੀ ਨਾਲ ਉੱਥੇ ਪ੍ਰਸ਼ਾਸਨ ਹਲਚਲ ਕਰਦਾ ਜਾਂ ਕੋਈ ਅਣਸੁਖਾਵੀਂ ਘਟਨਾ ਉੱਥੇ ਹੁੰਦੀ ਆ, ਤਾਂ ਲੋਕਾਂ ਨੇ ਦੱਸਤਾ ਕਿ ਫਿਰ ਘਰਾਂ 'ਚ ਟਿਕ ਕੇ ਨਹੀਂ ਬੈਠਣਗੇ। ਜਿੱਥੇ ਦੀ ਕਾਲ ਫਿਰ ਮੋਰਚਾ ਦਊਗਾ, ਚਾਹੇ ਉਹ ਰੋਡ ਬੰਦ ਕਰਨ ਦੀ ਹੋਵੇ, ਚਾਹੇ ਉਹ ਖਨੌਰੀ ਪਹੁੰਚਣ ਦੀ ਹੋਵੇ, ਫਿਰ ਲੋਕ ਬਹੀਰਾਂ ਕੱਤ ਕੇ ਉਧਰ ਨੂੰ ਪਹੁੰਚਣਗੇ।
26 ਜਨਵਰੀ ਨੂੰ ਇੱਥੇ ਕਿਸਾਨ ਜਿਹੜੇ ਨੇ ਉਹ ਆਪਣਾ ਟਰੈਕਟਰ ਮਾਰਚ ਕਰ ਰਹੇ ਨੇ ਤੇ ਆਪਣੇ ਹੱਕ ਮੰਗ ਰਹੇ ਨੇ। ਸਾਡੇ ਨਾਲ ਨੌਜਵਾਨ ਆਗੂ ਨੇ, ਉਹਨਾਂ ਤੋਂ ਪੁੱਛਦੇ ਆ ਕਿ ਇਸ ਟਾਈਮ ਤੁਹਾਨੂੰ ਕਿੰਨਾ ਕੁ ਭਰਵਾਂ ਹੰਗਾਰਾ ਮਿਲ ਰਿਹਾ ਵੀਰੇ?
ਇਹ ਪਹਿਲਾਂ ਤਾਂ ਇਹ ਦੱਸ ਦਿੰਦੇ ਆ ਜੀ ਕਿ ਇਹ ਪ੍ਰੋਗਰਾਮ ਕਿਸ ਸੰਬੰਧ 'ਚ ਦਿੱਤਾ ਗਿਆ ਸੀ। ਇਹ ਜੋ ਮੋਰਚੇ ਚੱਲ ਰਹੇ ਨੇ ਆਪਣੇ 11 ਮਹੀਨੇ ਤੋਂ, ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਰਤਨਪੁਰਾ ਬਾਰਡਰ ਤੇ, ਉੱਥੇ ਜਦੋਂ ਸਰਕਾਰ ਨੇ ਨਹੀਂ ਗੱਲ ਸੁਣੀ ਤਾਂ ਆਪਣੇ ਪ੍ਰਧਾਨ ਜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਣਾ ਪਿਆ ਤੇ ਉਹਨਾਂ ਦਾ ਮਰਨ ਵਰਤ ਅੱਜ 62ਵੇਂ ਦਿਨ 'ਚ ਦਾਖਲ ਹੋ ਗਿਆ। ਪਰ ਸਰਕਾਰ ਨੇ ਇੱਕ ਚਿੱਠੀ ਭੇਜੀ ਆ ਕਿ 14 ਫਰਵਰੀ ਨੂੰ ਅਸੀਂ ਮੀਟਿੰਗ ਕਰਾਂਗੇ। ਇਹ ਜਿਹੜਾ ਪ੍ਰੋਗਰਾਮ ਦਿੱਤਾ ਹੋਇਆ ਸੀ, ਇਹ ਉਸ ਚਿੱਠੀ ਤੋਂ ਪਹਿਲਾਂ ਦਾ ਦਿੱਤਾ ਹੋਇਆ ਸੀ। ਤੇ ਅੱਜ ਅਸੀਂ ਸਿਰਫ ਖਨੌਰੀ ਮੋਰਚੇ ਤੇ ਬੈਠੇ ਇੱਕ ਕਾਲ ਦਿੱਤੀ ਸੀ ਲੋਕਾਂ ਨੂੰ ਕਿ ਜਿਹੜੇ ਇਹ ਕਾਰਪੋਰੇਟ ਘਰਾਣੇ, ਇਹ ਵੱਡੇ ਮੌਲਾਂ ਵਾਲੇ ਲੋਕ ਆਪਣੀਆਂ ਜ਼ਮੀਨਾਂ 'ਚ ਵੜਨਾ ਚਾਹੁੰਦੇ ਨੇ, ਆਪਣੀਆਂ ਜ਼ਮੀਨਾਂ 'ਚ ਪੈਰ ਧਰਨਾ ਚਾਹੁੰਦੇ ਨੇ, ਅੱਜ ਸਿਰਫ ਉਹਨਾਂ ਨੂੰ ਦੱਸਣ ਆਏ ਆ ਕਿ ਕਿਤੇ ਗਲਤੀ ਨਾ ਕਰ ਲਿਓ, ਮਨ 'ਚ ਭੁਲੇਖਾ ਨਾ ਪਾਲ ਲਿਓ ਕਿ ਅਸੀਂ ਇਹਨਾਂ ਦੀਆਂ ਜ਼ਮੀਨਾਂ 'ਚ ਸੌਖੇ ਵੜ ਜਾਂਗੇ ਜਾ ਕੇ। ਤਾਂ ਭਰਾਵੋ, ਅੱਜ ਸਿਰਫ ਟਰੈਕਟਰਾਂ ਦੇ ਮੂੰਹ ਇਹਨਾਂ ਮੌਲਾਂ ਵੱਲ ਕੀਤੇ ਨੇ। ਇਹਨਾਂ ਨੂੰ ਦੱਸਣ ਆਏ ਆ ਕਿ ਕਿਤੇ ਕੋਈ ਗਲਤੀ ਨਾ ਕਰ ਲਿਓ, ਕੱਲ੍ਹ ਨੂੰ ਇਹ ਨਾ ਹੋਵੇ ਕਿ ਜਿਹੜੇ ਟਰੈਕਟਰ ਅਜੇ ਸ਼ਾਂਤਮਈ ਇਹਨਾਂ ਦੇ ਮੌਲਾਂ ਦੇ ਬਾਹਰ ਖੜੇ ਨੇ ਤਾਂ ਕੱਲ੍ਹ ਨੂੰ ਉਹ ਮੌਲਾਂ ਦੇ ਅੰਦਰ ਨਾ ਵਾੜਨੇ ਪੈ ਜਾਣ। ਸਿਰਫ ਇਹਨਾਂ ਨੂੰ ਇਹ ਦੱਸਣ ਆਏ ਆ ਤੇ ਉੱਥੇ ਖਨੌਰੀ ਮੋਰਚੇ ਤੇ ਬੈਠੇ ਲੋਕਾਂ ਨੂੰ ਸੁਨੇਹਾ ਲਾਇਆ ਸੀ ਕਿ ਆਪਾਂ ਨੇ ਟਰੈਕਟਰ ਲੈ ਕੇ ਹਰੇਕ ਬਲਾਕ 'ਚ ਇਹ ਮੌਲਾਂ ਦੇ ਮੂਹਰੇ ਜਾਂ ਟੋਲ ਪਲਾਜ਼ਿਆਂ ਦੇ ਮੂਹਰੇ ਜਾਂ ਫਿਰ ਵੱਡੇ ਨੈਸ਼ਨਲ ਹਾਈਵੇਆਂ ਤੇ ਜਾਂ ਫਿਰ ਜਿਹੜੇ ਅੰਬਾਨੀ ਅਡਾਨੀਆਂ ਨੇ ਆ ਕੇ ਉਰੇ ਸੈਲੋ ਖੋਲ੍ਹੇ ਨੇ, ਉਹਨਾਂ ਦੇ ਅੱਗੇ ਟਰੈਕਟਰ ਖੜਾਉਣੇ ਨੇ ਲਿਜਾ ਕੇ ਸ਼ਾਂਤਮਈ। ਅੱਜ ਕੋਈ ਮਾਰਚ ਨਹੀਂ ਕਰਨਾ। ਤਾਂ ਭਰਾਵੋ, ਇੱਕ ਸੁਨੇਹੇ ਤੇ, ਸਾਡੇ ਸੁਨੇਹੇ ਤੇ, ਸਿਰਫ ਪ੍ਰਧਾਨ ਜੀ ਦੇ ਸੁਨੇਹੇ ਤੇ ਅੱਜ ਲੱਖਾਂ ਦਾ ਇਕੱਠ ਹੋ ਗਿਆ ਇੱਥੇ। ਅੱਜ ਹਜ਼ਾਰਾਂ 'ਚ ਟਰੈਕਟਰ ਆਏ ਹੋਏ ਨੇ। ਤੁਸੀਂ ਕਵਰੇਜ ਕਰ ਸਕਦੇ ਹੋ ਕਿ ਉਰੇ ਖੜੇ ਆਪਾਂ 4 ਕਿਲੋਮੀਟਰ ਇੱਧਰ ਨੂੰ ਤੇ 4 ਕਿਲੋਮੀਟਰ ਇੱਧਰ ਨੂੰ ਤੁਹਾਨੂੰ ਟਰੈਕਟਰ ਹੀ ਟਰੈਕਟਰ ਨਜ਼ਰ ਆਉਣਗੇ। ਅੱਜ ਲੋਕਾਂ ਨੇ ਹੜ੍ਹ ਲਿਆ ਤਾਂ ਦੱਸਤਾ ਕਿ ਜਿਹੜਾ ਮੋਰਚਾ ਚੱਲ ਰਿਹਾ, ਜਿਹੜੀਆਂ ਉੱਥੇ ਮੰਗਾਂ ਤੇ ਮੋਰਚਾ ਲੜਿਆ ਜਾ ਰਿਹਾ, ਉਸ ਮੰਗਾਂ ਨਾਲ ਪੂਰਾ ਪੰਜਾਬ ਅੱਜ ਖੜਾ ਏ, ਪੂਰਾ ਪੰਜਾਬ ਨਾਲ ਆ ਉਸ ਮੋਰਚੇ ਦੇ। ਜੇ ਉੱਥੇ ਪ੍ਰਸ਼ਾਸਨ ਕੋਈ ਹਲਚਲ ਕਰਦਾ, ਜੇ ਕੋਈ ਪ੍ਰਧਾਨ ਜੀ ਨਾਲ ਉੱਥੇ ਪ੍ਰਸ਼ਾਸਨ ਹਲਚਲ ਕਰਦਾ ਜਾਂ ਕੋਈ ਅਣਸੁਖਾਵੀਂ ਘਟਨਾ ਉੱਥੇ ਹੁੰਦੀ ਆ, ਤਾਂ ਲੋਕਾਂ ਨੇ ਦੱਸਤਾ ਕਿ ਫਿਰ ਘਰਾਂ 'ਚ ਟਿਕ ਕੇ ਨਹੀਂ ਬੈਠਣਗੇ। ਜਿੱਥੇ ਦੀ ਕਾਲ ਫਿਰ ਮੋਰਚਾ ਦਊਗਾ, ਚਾਹੇ ਉਹ ਰੋਡ ਬੰਦ ਕਰਨ ਦੀ ਹੋਵੇ, ਚਾਹੇ ਉਹ ਖਨੌਰੀ ਪਹੁੰਚਣ ਦੀ ਹੋਵੇ, ਫਿਰ ਲੋਕ ਬਹੀਰਾਂ ਕੱਤ ਕੇ ਉਧਰ ਨੂੰ ਪਹੁੰਚਣਗੇ।
ਤੇ ਜਿਹੜੇ ਸਮਾਰਟ ਮਾਲ ਵਾਲੇ ਨੇ ਉਹ ਸਾਰਾ ਕੁਝ ਬੰਦ ਕਰਕੇ ਭੱਜ ਗਏ।
ਨਹੀਂ ਚਲੋ, ਉਹ ਤਾਂ ਆਪਾਂ ਉਹਨਾਂ ਦੀ ਆਪਣੀ ਸੋਚ ਆ ਕਿ ਉਹਨਾਂ ਨੂੰ ਪਤਾ ਸੀ ਕਿ ਕਾਲ ਦਿੱਤੀ ਹੋਈ ਆ।
ਨਹੀਂ, ਜੇ ਉਹਨਾਂ ਨੂੰ ਪਾਲਾ ਹੈ ਤਾਂ ਹੀ ਵੀ ਭੱਜ ਗਏ ਨਾ।
ਹਾਂਜੀ ਹਾਂ, ਉਹਨਾਂ ਨੂੰ ਇਹ ਪਤਾ ਸੀ ਕਿ ਅਸੀਂ ਉਰੇ ਜਿਹੜੀਆਂ ਉਰੇ ਅੱਜ ਸਪੀਚ ਹੋਣੀ ਆ, ਜਿਹੜੀਆਂ ਉਰੇ ਆਗੂਆਂ ਨੇ ਅੱਜ ਸਪੀਚਾਂ ਕਰਨੀਆਂ ਨੇ, ਉਹ ਉਹਨਾਂ ਤੋਂ ਸੁਣੀਆਂ ਨਹੀਂ ਸੀ ਜਾਣੀਆਂ। ਉਹਨਾਂ ਨੂੰ ਦੱਸਣ ਆਏ ਸੀ ਅੱਜ ਕਿ ਤੁਸੀਂ ਸਾਡੀਆਂ ਜ਼ਮੀਨਾਂ ਦੱਬਣ ਆਉਂਦੇ ਹੋ, ਤੁਸੀਂ ਸਾਡੀ ਛੋਟੀ ਦੁਕਾਨਦਾਰੀ ਖਤਮ ਕਰਨ ਆਉਂਦੇ ਹੋ, ਪਰ ਅਸੀਂ ਛੋਟੇ ਦੁਕਾਨਦਾਰਾਂ ਨਾਲ ਵੀ, ਆਪਣੇ ਕਿਸਾਨਾਂ ਨਾਲ ਵੀ, ਆਪਣੇ ਮਜ਼ਦੂਰਾਂ ਨਾਲ ਵੀ ਇੱਕ ਠੋਕ ਕੇ ਖੜੇ ਆ। ਇਹਨਾਂ ਨੂੰ ਕਿਸੇ ਵੀ ਹਾਲਤ 'ਚ ਛੋਟੀਆਂ ਦੁਕਾਨਦਾਰੀਆਂ ਖਤਮ ਨਹੀਂ ਕਰਨ ਦੇਵਾਂਗੇ। ਜੇ ਲੋੜ ਪਈ ਤਾਂ ਕੱਲ੍ਹ ਨੂੰ ਟਰੈਕਟਰ ਫਿਰ ਇਹਨਾਂ ਦੇ ਅੰਦਰ ਵੀ ਵਾੜਾਂਗੇ। ਅੱਜ ਕਾਲ ਸੀ ਮੋਰਚੇ ਤੋਂ ਕਿ ਸ਼ਾਂਤਮਈ ਬੈਠਣਾ, ਸ਼ਾਂਤਮਈ ਟਰੈਕਟਰ ਖੜਾ ਕੇ ਉੱਥੇ ਆਪਾਂ ਨੇ ਸਪੀਚ ਕਰਨੀ ਆ। ਉਸ ਕਾਲ ਨੂੰ ਨਿਭਾ ਰਹੇ ਹਾਂ ਅੱਜ ਉਰੇ।
ਤੇ ਇਹ ਸਨ ਸਾਡੇ ਨਾਲ ਕਿਸਾਨ ਜਿਹੜੇ ਨੌਜਵਾਨ ਆਗੂ, ਤੇ ਇਹਨਾਂ ਨੇ ਦੱਸਿਆ ਕਿ ਜਿਹੜੇ ਕਿਸਾਨ ਨੇ ਉਹ 4 ਕਿਲੋਮੀਟਰ ਇੱਧਰ, 4 ਕਿਲੋਮੀਟਰ ਇੱਧਰ ਪੂਰੇ ਸੜਕਾਂ ਦੇ ਉੱਤੇ ਆ ਚੁੱਕੇ ਨੇ ਅਤੇ ਪੂਰੇ ਜੋਸ਼ ਨਾਲ ਇੱਥੇ ਜਿਹੜੇ ਆਪਣਾ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਨੇ ਤੇ ਜਿਹੜੇ ਮਾਲ ਦੇ ਸਾਹਮਣੇ ਪ੍ਰਦਰਸ਼ਨ ਹੋ ਰਿਹਾ ਉਹ ਮਾਲ ਬੰਦ ਕਰਕੇ ਅਧਿਕਾਰੀ ਜਾ ਚੁੱਕੇ ਨੇ। ਧੰਨਵਾਦ।